ਓਨਾ ਚਿਰ ਨੂੰ ਪਾਕਿਸਤਾਨ ਤੋਂ ਨਾ ਇੱਕ ਪ੍ਰੋਗਰਾਮ ਸ਼ੁਰੂ ਹੁੰਦਾ ਹੁੰਦਾ ਸੀ, ਜਿਹਦਾ ਨਾਮ ਸੀ ਅਲਫ ਲੈਲਾ, ਤੇ ਸਾਨੂੰ ਉਹ ਬੜਾ ਵਧੀਆ ਲੱਗਦਾ ਹੁੰਦਾ ਸੀ। ਕਾਲੀਨ ਦੇ ਉੱਤੇ ਬੈਠ ਕੇ ਸ਼ਹਿਜ਼ਾਦੇ ਉੱਡ ਕੇ ਜਾਂਦੇ ਸੀ, ਸ਼ਹਿਜ਼ਾਦੀਆਂ ਜਿਹੜੀਆਂ ਉਹਨਾਂ ਨੂੰ ਦਿਓ ਨੇ ਕੈਦ ਕੀਤਾ ਹੁੰਦਾ ਸੀ, ਫਿਰ ਪਰੀਆਂ ਉਹਨਾਂ ਦੀ ਹੈਲਪ ਕਰਦੀਆਂ ਸੀ, ਉਹ ਸ਼ਹਿਜ਼ਾਦਾ ਜਿਹੜਾ ਸ਼ਹਿਜ਼ਾਦੀ ਨੂੰ ਛੁਡਾ ਕੇ ਵਾਪਸ ਲੈ ਕੇ ਆਉਂਦਾ ਸੀ। ਉਹਨਾਂ ਨੇ ਸਾਡੇ ਕੋਲੋਂ ਵੀ ਫੋਟੋਆਂ ਲੈ ਕੇ ਐਲਬਮ 'ਚ ਲਗਾ ਲਈਆਂ। ਉਹਨਾਂ ਦਿਨਾਂ 'ਚ ਹੀ ਹਸ਼ਰ ਫਿਲਮ ਜਿਹੜੀ ਆ, ਉਹਦੀ ਕਾਸਟ ਹੁੰਦੀ ਪਈ ਸੀ। ਕਾਸਟ ਕਰਨ ਦੇ ਲਈ ਉਹਨਾਂ ਦੀ ਏਜੰਸੀ ਤੱਕ ਅਪਰੋਚ ਕੀਤੀ ਗਈ। ਉਹਨਾਂ ਨੇ ਮੇਰੀਆਂ ਤੇ ਹਰਦੀਪ ਜੀ ਦੀਆਂ ਫੋਟੋਆਂ ਵਿਖਾਈਆਂ ਤੇ ਡਾਇਰੈਕਟਰ ਨੂੰ ਸ਼ਾਇਦ ਸਾਡੇ ਵਰਗੇ ਚਿਹਰੇ ਚੁਹਰੇ ਚਾਹੀਦੇ ਸੀਗੇ। VCR ਵਾਲਾ ਭਾਈ ਜਿਹੜਾ, ਉਹਨੂੰ ਇਹ ਹੁੰਦਾ ਸੀਗਾ ਕਿ ਮੈਂ ਕੁੜੀਆਂ ਦੇ ਹੋਸਟਲ ਦੇ ਵਿੱਚ ਜਾਣਾ, ਤੇ ਉਹ ਕਾਫੀ ਸਾਰੀਆਂ ਜਿਹੜੀਆਂ ਲੇਟੈਸਟ ਆਈਆਂ ਹੁੰਦੀਆਂ ਸੀਗੀਆਂ ਫਿਲਮਾਂ, ਉਹ ਸਾਰੀਆਂ ਪੈਕ ਕਰਕੇ ਲੈ ਆਉਂਦਾ ਸੀ। ਪਰ ਸਾਨੂੰ ਮੈਡਮ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਸਿਰਫ ਚਾਰ ਫਿਲਮਾਂ ਵੇਖਣੀਆਂ ਤੁਸੀਂ, ਚਾਰ ਤੋਂ ਜ਼ਿਆਦਾ ਨਹੀਂ ਵੇਖਣੀਆਂ। ਮੰਮੀ ਨੇ ਬੜਾ ਕਿਹਾ ਵੀ ਧਾਰਮਿਕ ਫਿਲਮ ਹੈ, ਚਲੋ ਬੱਚੇ ਕੁਝ ਸਿੱਖਣਗੇ। ਸਾਨੂੰ ਨਹੀਂ ਸੀ ਭੇਜਿਆ ਗਿਆ। ਕ੍ਰਿਕਟ ਦਾ ਮੈਚ ਲੱਗਾ ਹੋਣਾ, ਅਸੀਂ ਫਿਰ ਵੀ ਵੇਖਣਾ, ਪਿੱਛੇ ਟੀਵੀ ਲੱਗਾ ਹੋਇਆ ਤੇ ਬੰਦੇ ਕ੍ਰਿਕਟ ਖੇਡ ਰਹੇ ਤੇ ਸਮਝ ਨਾ ਆਉਣੀ ਵੀ ਇਹ ਕਿਸ ਤਰ੍ਹਾਂ ਵੜੇ ਹੋਣਗੇ ਟੀਵੀ ਦੇ ਅੰਦਰ। ਕਹਿੰਦੇ, "ਤੁਸੀਂ ਰੋਲ ਕਰ ਲਓ, ਮੇਨ ਦੋ ਹੀਰੋਇਨ ਆ ਨਾਟਕ ਦੇ ਵਿੱਚ, ਇੱਕ ਤੁਸੀਂ ਰੋਲ ਕਰ ਲਓ।" ਉਹ ਮੈਂ ਕਿਹਾ, "ਨਾ ਨਾ ਭਰਾ, ਮੈਂ ਤਾਂ ਤੈਨੂੰ ਵੈਸੇ ਹੀ ਕਹਿ ਰਹੀ ਸੀ, ਮੇਰੇ ਲਈ ਨਹੀਂ, ਮੇਰੇ ਘਰਦਿਆਂ ਨੇ ਨਹੀਂ ਇਜਾਜ਼ਤ ਦੇਣੀ, ਸਾਡੇ ਘਰੇ ਕੋਈ ਨਹੀਂ ਇਸ ਤਰ੍ਹਾਂ ਨਾਟਕ ਨੂਟਕ ਕਰਦਾ, ਨਾ ਮੈਂ ਜਾਣਦੀ ਹਾਂ ਨਾਟਕ ਕੀ ਹੁੰਦੇ, ਕਿਵੇਂ ਕਰੀਦੇ ਆ।" ਸਤਿ ਸ੍ਰੀ ਅਕਾਲ ਜੀ, ਮੈਂ ਅਨੀਤਾ ਦੇਵਗਨ। ਅਨੀਤਾ ਦੇਵਗਨ ਨੂੰ ਅਦਾਕਾਰਾ ਦੇ ਤੌਰ ਤੇ ਤੁਸੀਂ ਸਾਰੇ ਜਾਣੇ ਜਾਣਦੇ ਹੋ। ਅਦਾਕਾਰਾ ਬਣਨ ਤੋਂ ਲੈ ਕੇ ਅੱਜ ਤੱਕ ਮੈਂ ਜਿਸ ਮੁਕਾਮ ਤੇ ਹਾਂ, ਉੱਥੋਂ ਤੱਕ ਦੀ ਕਹਾਣੀ ਬਹੁਤ ਸਾਰੇ ਚੈਨਲਸ ਦੇ ਉੱਤੇ ਤੁਸੀਂ ਇੰਟਰਵਿਊਜ਼ ਦੇ ਰਾਹੀਂ ਸੁਣੀ ਹੋਊਗੀ। ਪਰ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਹੈ, ਇਹਦਾ ਨਾਮ ਹੈ ਕਰਮ ਕਹਾਣੀ। I believe in karmas. ਜਦੋਂ ਤੁਸੀਂ ਬਚਪਨ 'ਚ ਹੁੰਦੇ ਹੋ ਤਾਂ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਤੁਸੀਂ ਕੀ ਬਣਨਾ ਹੈ, ਤੁਹਾਡੀ ਜ਼ਿੰਦਗੀ ਕੀ ਹੋਏਗੀ, ਤੁਸੀਂ ਸੁਸਾਇਟੀ ਦੇ ਵਿੱਚ ਕਿਸ ਨਾਮ ਨਾਲ ਜਾਣੇ ਜਾਓਗੇ, ਕਿਸ ਅਹੁਦੇ ਨਾਲ ਜਾਣੇ ਜਾਓਗੇ। ਤਾਂ ਮੈਂ ਜਦ ਅੱਜ ਆਪਣੀ ਜ਼ਿੰਦਗੀ ਦੇ ਵਿੱਚ ਪਿਛਾਂਹ ਪਰਤ ਕੇ ਵੇਖਦੀ ਹਾਂ ਤਾਂ ਮੈਨੂੰ ਛੋਟੇ ਛੋਟੇ ਸੀਨ ਯਾਦ ਆਉਂਦੇ ਨੇ, ਤੇ ਜਦ ਉਹਨਾਂ ਸੀਨਾਂ ਨੂੰ ਇੱਕ ਰੀਲ ਦੇ ਰੂਪ 'ਚ ਜੋੜਦੀ ਹਾਂ ਤੇ ਤਦ ਮੈਨੂੰ ਸਮਝ ਆਉਂਦਾ ਕਿ ਮੈਂ ਅਦਾਕਾਰਾ ਹੀ ਬਣਨਾ ਸੀ। ਸੋ ਕਰਮ ਕਹਾਣੀ ਦੇ ਵਿੱਚ ਅੱਜ ਮੈਂ ਤੁਹਾਡੇ ਨਾਲ ਜਿਹੜੀ ਆਪਣੇ ਉਹ ਜ਼ਿੰਦਗੀ ਦੇ ਛੋਟੇ ਛੋਟੇ ਸ਼ਾਟ ਸ਼ੇਅਰ ਕਰੂੰਗੀ, ਉਹ ਸਾਰੇ ਸੀਨ ਜਿਨ੍ਹਾਂ ਨੂੰ ਜੋੜ ਕੇ ਵੇਖੀਏ ਤੇ ਅਹਿਸਾਸ ਹੁੰਦਾ ਹੈ ਕਿ ਮੈਂ ਹੋਰ ਕੁਝ ਵੀ ਨਹੀਂ ਸੀ ਬਣ ਸਕਦੀ ਅਦਾਕਾਰਾ ਤੋਂ ਇਲਾਵਾ। ਤਾਂ ਮੈਂ ਬਚਪਨ 'ਚ ਵਾਪਸ ਮੁੜਦੀ ਹਾਂ ਤਾਂ ਮੈਨੂੰ ਯਾਦ ਆਉਂਦਾ ਹੈ ਮੇਰਾ ਪਿੰਡ ਚੀਚਾ, ਬਾਬਾ ਸੋਹਣ ਸਿੰਘ ਭਕਨਾ ਹੁਣਾਂ ਦਾ ਪਿੰਡ, ਉਹਤੋਂ 2 ਕਿਲੋਮੀਟਰ ਅੱਗੇ ਬਿਲਕੁਲ ਬਾਰਡਰ ਦੇ ਉੱਤੇ ਸਾਡਾ ਪਿੰਡ ਹੈ ਚੀਚਾ। ਬੜਾ ਪਛੜਿਆ ਇਲਾਕਾ। ਨੌਵੀਂ ਕਲਾਸ ਤੱਕ ਟੀਵੀ ਦਾ ਮੂੰਹ ਵੀ ਨਹੀਂ ਸੀ ਵੇਖਿਆ। ਫਿਰ ਪਿੰਡ ਸਾਡੇ ਚਾਚੇ ਤਾਏ ਸੀ, ਉਹਨਾਂ ਨੇ ਇੱਕ ਕਮੇਟੀ ਪਾਈ, ਜਿਹਦੇ ਵਿੱਚ ਉਹਨਾਂ ਦਿਨਾਂ 'ਚ ਨਵਾਂ ਨਵਾਂ ਆਇਆ ਟੀਵੀ ਜਿਹੜਾ ਉਸ ਕਮੇਟੀ 'ਚ ਨਿਕਲਦਾ ਸੀ, ਤੇ ਜਿਹਦੀ ਕਮੇਟੀ ਨਿਕਲ ਆਉਂਦੀ ਸੀਗੀ, ਇੰਜ ਲੱਗਦਾ ਸੀ ਵੀ ਜਿਵੇਂ ਜ਼ਿੰਦਗੀ ਦਾ ਸਭ ਤੋਂ ਵੱਡਾ ਜਸ਼ਨ ਹੋਵੇ ਕਿ ਇਸ ਬੰਦੇ ਦਾ ਟੀਵੀ ਨਿਕਲ ਆਇਆ ਕਮੇਟੀ 'ਚ। ਤੇ ਉਹ ਉਦੋਂ ਹੀ ਮਿਲਦਾ ਸੀ ਜਦੋਂ ਕਮੇਟੀ ਨਿਕਲਦੀ ਸੀ। ਹਰ ਮਹੀਨੇ ਬਾਅਦ ਇੱਕ ਇੱਕ ਜਾਣੇ ਦਾ ਟੀਵੀ ਨਿਕਲਦਾ ਹੁੰਦਾ ਸੀ। ਤੇ ਇਸ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਹੌਲੀ ਹੌਲੀ ਅੰਟੀਨਿਆਂ ਦੀ ਗਿਣਤੀ ਜਿਹੜੀ ਉਹ ਵਧਣ ਲੱਗ ਪਈ, ਤੇ ਜਿਹੜੇ ਘਰ ਦੇ ਵਿੱਚ ਟੀਵੀ ਆਉਂਦਾ, ਸਾਰੇ ਆਂਢ ਗੁਆਂਢ ਉਸ ਘਰ ਦੇ ਵਿੱਚ ਇਕੱਠੇ ਹੋ ਜਾਂਦੇ। ਸਾਡੇ ਘਰ ਦੇ ਲਾਗੇ ਸਾਡੇ ਚਾਚੇ ਤਾਏ ਨੇ, ਉਹਨਾਂ ਦਾ ਟੀਵੀ ਨਿਕਲਿਆ, ਉਹਨਾਂ ਨੇ ਲੈ ਆਂਦਾ, ਸਾਡਾ ਅਜੇ ਨਹੀਂ ਸੀ ਨਿਕਲਿਆ, ਪਰ ਸਾਨੂੰ ਇਜਾਜ਼ਤ ਨਹੀਂ ਸੀ ਟੀਵੀ ਵੇਖਣ ਜਾਣ ਦੀ। ਉਸ ਘਰ ਤੋਂ ਥੋੜ੍ਹਾ ਜਿਹਾ ਅੱਗੇ ਇੱਕ ਘਰ ਸੀ ਜਿੱਥੇ ਸ਼ਾਮ ਨੂੰ ਅਸੀਂ ਦੁੱਧ ਲੈਣ ਜਾਂਦੇ ਹੁੰਦੇ ਸੀਗੇ, ਮੈਂ ਤੇ ਮੇਰੀ ਛੋਟੀ ਭੈਣ ਅਮਨ। ਜਦੋਂ ਉਸ ਟੀਵੀ ਵਾਲੇ ਘਰ ਦੇ ਲਾਗੇ ਆਉਣਾ ਤੇ ਮੈਂ ਸ਼ੈਤਾਨੀ ਕਰਨੀ, ਮੈਂ ਉਹਨੂੰ ਕਹਿਣਾ, "ਤੂੰ ਨਾ ਡੋਲ ਫੜ ਤੇ ਮੈਂ ਇੱਥੇ ਬੈਠ ਕੇ ਨਾ ਤੇਰੀ ਵੇਟ ਕਰਦੀ ਹਾਂ, ਤੇ ਤੂੰ ਜਾ ਭੱਜ ਕੇ ਨਾ ਫਟਾਫਟ ਦੌੜ ਕੇ ਜਾ ਤੇ ਦੁੱਧ ਪਵਾ ਕੇ ਵਾਪਸ ਲੈ ਆ ਡੋਲਾ। ਉਹਨੇ ਵਿਚਾਰੀ ਨੇ, ਮੇਰੇ ਤੋਂ 2 ਸਾਲ ਛੋਟੀ ਆ, ਉਹਨੇ ਦੌੜ ਕੇ ਜਾਣਾ, ਦੁੱਧ ਪਵਾ ਕੇ ਲੈ ਆਉਣਾ। ਓਨਾ ਚਿਰ ਨੂੰ ਪਾਕਿਸਤਾਨ ਤੋਂ ਨਾ ਇੱਕ ਪ੍ਰੋਗਰਾਮ ਸ਼ੁਰੂ ਹੁੰਦਾ ਹੁੰਦਾ ਸੀ ਜਿਹਦਾ ਨਾਮ ਸੀ ਅਲਫ ਲੈਲਾ, ਤੇ ਸਾਨੂੰ ਉਹ ਬੜਾ ਵਧੀਆ ਲੱਗਦਾ ਹੁੰਦਾ ਸੀ। ਕਾਲੀਨ ਦੇ ਉੱਤੇ ਬੈਠ ਕੇ ਸ਼ਹਿਜ਼ਾਦੇ ਉੱਡ ਕੇ ਜਾਂਦੇ ਸੀ, ਸ਼ਹਿਜ਼ਾਦੀਆਂ ਜਿਹੜੀਆਂ ਉਹਨਾਂ ਨੂੰ ਦਿਓ ਨੇ ਕੈਦ ਕੀਤਾ ਹੁੰਦਾ ਸੀ, ਫਿਰ ਪਰੀਆਂ ਉਹਨਾਂ ਦੀ ਹੈਲਪ ਕਰਦੀਆਂ ਸੀ, ਉਹ ਸ਼ਹਿਜ਼ਾਦਾ ਜਿਹੜਾ ਸ਼ਹਿਜ਼ਾਦੀ ਨੂੰ ਛੁਡਾ ਕੇ ਵਾਪਸ ਲੈ ਕੇ ਆਉਂਦਾ ਸੀ। ਤੇ ਅਸੀਂ ਟੀਵੀ ਦੇ ਅੱਗੇ ਬੈਠ ਜਾਣਾ, 6:40 ਤੇ ਉਹ ਅਲਫ ਲੈਲਾ ਨਾਮ ਦਾ ਲਾਹੌਰ ਤੋਂ ਇੱਕ ਪ੍ਰੋਗਰਾਮ ਆਉਂਦਾ ਹੁੰਦਾ ਸੀ। ਬਸ ਐਸਾ ਗੁਆਚਣਾ ਉਸ ਅਲਫ ਲੈਲਾ ਦੇ ਵਿੱਚ, ਅਚਾਨਕ ਪਿੱਛੋਂ ਚਪੇੜ ਵੱਜਣੀ ਕੱਸ ਕੇ ਸਿਰ ਦੇ ਵਿੱਚ ਜਾਂ ਪਿੰਡੇ ਦੇ ਵਿੱਚ, ਤੇ ਇੱਕਦਮ ਇੰਜ ਵੇਖਣਾ ਤੇ ਪਿੱਛੇ ਸਾਡੀ ਮਾਂ ਖੜ੍ਹੀ ਹੁੰਦੀ ਸੀ। ਮੰਮੀ ਨੇ ਚਪੇੜ ਮਾਰਨੀ ਜ਼ੋਰ ਦੀ, ਕਿਉਂਕਿ ਸਾਨੂੰ ਟੀਵੀ ਵੇਖਦਿਆਂ ਪਤਾ ਹੀ ਨਹੀਂ ਸੀ ਲੱਗਦਾ ਕਿ ਘੰਟਾ ਡੇਢ ਘੰਟਾ ਬੀਤ ਜਾਂਦਾ ਸੀ, ਬਾਹਰ ਹਨੇਰਾ ਹੋ ਜਾਂਦਾ ਸੀ। ਔਰ ਹਫ਼ਤੇ ਦੇ ਵਿੱਚ ਦੋ ਤਿੰਨ ਵਾਰੀ ਇਹ ਚਪੇੜ ਜਿਹੜੀ ਇਹ ਅਚਾਨਕ ਪਿੱਛੋਂ ਬੈਠਿਆਂ ਵੱਜਦੀ ਹੁੰਦੀ ਸੀ, ਕਿਉਂਕਿ ਡੈਡੀ ਦੇ ਆਉਣ ਦਾ ਟਾਈਮ ਹੋ ਜਾਂਦਾ ਸੀਗਾ ਆਫਿਸ ਤੋਂ, ਤੇ ਡੈਡੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਡਾ ਘਰ ਹੋਣਾ ਜ਼ਰੂਰੀ ਹੁੰਦਾ ਸੀ। ਇੱਕ ਵਾਰੀ ਰਮਾਇਣ ਫਿਲਮ ਆਉਣੀ ਸੀਗੀ ਤੇ ਅਸੀਂ ਮੰਮੀ ਨੂੰ ਕਿਹਾ ਕਿ ਅਸੀਂ ਫਿਲਮ ਵੇਖਣ ਜਾਣਾ, ਕਿਉਂਕਿ ਫਿਲਮ ਥੋੜ੍ਹੀ ਲੇਟ ਆਉਂਦੀ ਹੁੰਦੀ ਸੀਗੀ ਤੇ ਹਨੇਰਾ ਹੋ ਜਾਂਦਾ ਸੀ। ਤੇ ਮੇਰੇ ਪਾਪਾ ਨੇ ਕਿਹਾ ਕਿ ਨਹੀਂ ਜਾਣਾ। ਮੰਮੀ ਨੇ ਬੜਾ ਕਿਹਾ ਵੀ ਧਾਰਮਿਕ ਫਿਲਮ ਹੈ, ਚਲੋ ਬੱਚੇ ਕੁਝ ਸਿੱਖਣਗੇ। ਸਾਨੂੰ ਨਹੀਂ ਸੀ ਭੇਜਿਆ ਗਿਆ। ਮਤਲਬ ਟੀਵੀ ਕਿਸੇ ਦੇ ਘਰ ਜਾ ਕੇ ਵੇਖਣਾ ਤਾਂ ਬਿਲਕੁਲ ਹੀ ਪੋਸੀਬਲ ਨਹੀਂ ਸੀ। ਸਾਡੀ ਉਹ ਜਿਹੜੀ ਕਜ਼ਨ ਸੀ ਨਾ, ਜਿਨ੍ਹਾਂ ਦੇ ਘਰੇ ਟੀਵੀ ਸੀ, ਜਦੋਂ ਸ਼ਨੀਵਾਰ ਚਿੱਤਰਹਾਰ ਆਉਣਾ, ਐਤਵਾਰ ਫਿਲਮ ਆਉਣੀ, ਅਸੀਂ ਸਵੇਰੇ ਸਵੇਰੇ ਉੱਠ ਕੇ ਨਾ ਉਹਨਾਂ ਦੇ ਘਰੇ ਜਾਣਾ ਤੇ ਉਹਨੂੰ ਪੁੱਛਣਾ ਵੀ ਰਾਤੀਂ ਚਿੱਤਰਹਾਰ 'ਚ ਕਿਹੜਾ ਕਿਹੜਾ ਗਾਣਾ ਆਇਆ ਸੀ। ਫਿਰ ਉਹਨੇ ਥੋੜ੍ਹਾ ਥੋੜ੍ਹਾ ਗਾ ਕੇ ਸੁਣਾਉਣਾ, ਫਿਰ ਅਸੀਂ ਸਾਰਾ ਦਿਨ ਉਹ ਗਾਉਂਦੇ ਰਹਿਣਾ। ਤੇ ਜਿਹੜੀ ਫਿਲਮ ਆਈ ਹੁੰਦੀ ਸੀ ਸੰਡੇ ਨੂੰ, ਅਸੀਂ ਉਹਨੂੰ ਨਾ ਸਾਰਾ ਦਿਨ ਉਹਦੇ ਤਰਲੇ ਕੱਢਣੇ, "ਪਲੀਜ਼ ਸਾਨੂੰ ਸਟੋਰੀ ਸੁਣਾ ਦੇ, ਪਲੀਜ਼ ਸਾਨੂੰ ਸਟੋਰੀ ਸੁਣਾ ਦੇ।" ਉਹਨੇ ਉਸ ਫਿਲਮ ਦੀ ਸਟੋਰੀ ਚਟਖਾਰੇ ਲਾ ਲਾ ਕੇ ਸੁਣਾਉਣੀ ਤੇ ਫਿਰ ਵਿੱਚ ਜਿੱਥੇ ਜਿੱਥੇ ਗਾਣੇ ਹੋਣੇ, ਜੇ ਕਦੀ ਅਸੀਂ, ਮਤਲਬ ਸਾਡੇ ਤੇ ਕਦੀ ਕਿਰਪਾ ਹੋਈ ਹੋਣੀ ਕਿ ਸ਼ਾਹੀ ਸ਼ਨੀਵਾਰ ਵਾਲਾ ਥੋੜ੍ਹਾ ਬਹੁਤਾ ਚਿੱਤਰਹਾਰ ਵੇਖਿਆ ਹੋਣਾ ਜਾਂ ਕਦੀ ਉਹ ਗਾਣਾ ਸੁਣਿਆ ਹੋਣਾ, ਤੇ ਉਹ ਅਸੀਂ ਗਾਣੇ ਸੁਣਨੇ, ਨਾਲ ਉਹਨੇ ਫਿਰ ਬੋਲਣਾ। ਫਿਰ ਨਾ ਅਸੀਂ ਉਹ ਗਾਣੇ ਜੇ ਸਾਨੂੰ ਦੋ ਚਾਰ ਲਾਈਨਾਂ ਯਾਦ ਹੁੰਦੀਆਂ ਸੀ ਨਾ, ਤਾਂ ਫਿਰ ਮੈਨੂੰ ਯਾਦ ਹੈ ਕਿ ਅਸੀਂ ਨਾ ਇੱਕ ਐਕਟ ਕਰਦੇ ਹੁੰਦੇ ਸੀ। ਮੈਂ ਉਸ ਐਕਟ ਦੇ ਵਿੱਚ ਸ਼ਾਇਦ ਰੇਖਾ ਬਣਦੀ ਸੀ, ਮੇਰੀ ਭੈਣ ਹੇਮਾ ਮਾਲਿਨੀ ਬਣਦੀ ਸੀ ਤੇ ਉਹ ਜਿਹੜੀ ਕੁੜੀ ਸੀ ਉਹ ਨੀਤੂ ਸਿੰਘ ਬਣਦੀ ਸੀ, ਉਹਦਾ ਨਾਮ ਸੁਮਨ ਸੀਗਾ। ਅਸੀਂ ਤਿੰਨੇ ਜਾਣੀਆਂ ਨੇ ਨਾ, ਸਾਡੇ ਘਰ ਦੇ ਲਾਗੇ ਥੋੜ੍ਹੀ ਜਿਹੀ ਖੁੱਲ੍ਹੀ ਜਗ੍ਹਾ ਸੀ ਜਿਹਨੂੰ ਅਸੀਂ ਬਾਜ਼ਾਰ ਕਹਿੰਦੇ ਸੀਗੇ। ਪੁਰਾਣੇ ਵੇਲਿਆਂ 'ਚ ਸ਼ਾਇਦ ਉੱਥੇ ਬਾਜ਼ਾਰ ਹੋਏਗਾ, ਅੱਜ ਵੀ ਉਹਨੂੰ ਬਾਜ਼ਾਰ ਕਿਹਾ ਜਾਂਦਾ। ਅਸੀਂ ਮੁਹੱਲੇ ਦੇ ਸਾਰੇ ਬੱਚਿਆਂ ਨੂੰ ਇਕੱਠੇ ਕਰਨਾ ਤੇ ਅਸੀਂ ਤਿੰਨਾਂ ਜਾਣੀਆਂ ਨੇ ਉਸ ਗਾਣੇ ਦੇ ਉੱਤੇ ਜਿਹੜਾ ਰਾਤੀਂ ਫਿਲਮ 'ਚ ਆਇਆ ਹੁੰਦਾ ਸੀਗਾ, ਉਹਦੇ ਤੇ ਪਰਫਾਰਮ ਕਰਨਾ, ਨਾਲੇ ਡਾਂਸ ਕਰਨਾ, ਨਾਲੇ ਅਸੀਂ ਆਪ ਉਹ ਗੀਤ ਬੋਲਣਾ। ਸੋ ਇਹ ਛੋਟੇ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਯਾਦਾਂ ਨੇ ਮੈਨੂੰ ਬਚਪਨ ਦੀਆਂ। ਉਸ ਤੋਂ ਬਾਅਦ ਮੈਂ ਹੋਸਟਲ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਕੈਰੋਂ ਪੜ੍ਹਨ ਲਈ ਚਲੀ ਗਈ। 9th ਤੋਂ ਲੈ ਕੇ ਪਲੱਸ 2 ਤੱਕ ਮੈਂ ਉਸ ਸਕੂਲ ਦੇ ਵਿੱਚ ਸੀਗੀ ਤੇ ਸਾਨੂੰ ਉੱਥੇ ਸਿਰਫ ਸ਼ਨੀ ਐਤਵਾਰ 2 ਦਿਨ ਹੀ ਟੀਵੀ ਵੇਖਣ ਦੀ ਇਜਾਜ਼ਤ ਹੁੰਦੀ ਸੀ। ਤੇ ਉੱਥੇ ਟੀਵੀ ਜਿਹੜਾ ਉਹ ਵਿਚਾਰਾ ਇਹੋ ਜਿਹਾ ਟੀਵੀ ਸੀਗਾ, ਪਤਾ ਨਹੀਂ ਕਿਹੜੀਆਂ ਸਦੀਆਂ ਦਾ ਉਸ ਸਕੂਲ ਦੇ ਵਿੱਚ ਉਹ ਖਰੀਦ ਕੇ ਰੱਖਿਆ ਗਿਆ ਸੀ। 1.5 ਘੰਟਾ ਤੋਂ ਉਸ ਟੀਵੀ ਨੂੰ ਅਸੀਂ ਪਹਿਲੋਂ ਲਾ ਦੇਣਾ, ਉਹਨੇ ਹੌਲੀ ਹੌਲੀ ਟਿਊਬ ਜਿਹੀ ਉਹਦੀ ਗਰਮ ਹੋਣੀ, ਕਦੀ ਐਂਟੀਨਾ ਇਹਨੂੰ ਘੁਮਾ, ਕਦੀ ਐਂਟੀਨਾ ਇਹਨੂੰ ਘੁਮਾ, ਤੇ ਇਸ ਤਰ੍ਹਾਂ ਨਾਲ ਕਰਕੇ ਉਹ ਮਤਲਬ ਜਦੋਂ ਕਈ ਵਾਰੀ ਚਿੱਤਰਹਾਰ ਲੰਘ ਜਾਣਾ ਤੇ ਟੀਵੀ ਚੱਲਣਾ ਹੀ ਨਾ। ਬਸ ਇੰਨਾ ਕੁ ਵਧੀਆ ਲੱਗਦਾ ਸੀ ਵੀ ਸ਼ਨੀ ਐਤਵਾਰ ਸਾਨੂੰ ਕੋਈ ਮਨਾਹੀ ਨਹੀਂ ਸੀ ਹੁੰਦੀ। ਉਹਨਾਂ ਦਿਨਾਂ ਦੇ ਵਿੱਚ ਸਾਡੇ ਆਪਣੇ ਘਰੇ ਵੀ ਟੀਵੀ ਆ ਗਿਆ ਸੀ, ਜਦੋਂ ਸਾਡੀ ਕਮੇਟੀ ਵੀ ਨਿਕਲ ਆਈ ਸੀ। ਜਦੋਂ ਵਾਪਸ ਆਉਣਾ ਘਰ ਤੇ ਘਰ ਟੀਵੀ ਵੇਖਣਾ ਬੜਾ ਵਧੀਆ ਲੱਗਣਾ। ਸਾਡੇ ਪਿੰਡ 'ਚ ਜਦੋਂ ਪਹਿਲੀ ਵਾਰੀ ਟੀਵੀ ਆਇਆ ਨਾ, ਤੇ ਅਸੀਂ ਦੁਪਹਿਰੇ 3 ਵਜੇ ਜਾ ਕੇ ਉਹਨਾਂ ਦੇ ਘਰੇ ਬੈਠ ਜਾਣਾ। ਕ੍ਰਿਕਟ ਦਾ ਮੈਚ ਲੱਗਾ ਹੋਣਾ, ਅਸੀਂ ਫੇਰ ਵੀ ਵੇਖਣਾ ਪਿੱਛੇ ਟੀਵੀ ਲੱਗਾ ਹੋਇਆ ਤੇ ਬੰਦੇ ਕ੍ਰਿਕਟ ਖੇਡ ਰਹੇ, ਤੇ ਸਮਝ ਨਾ ਆਉਣੀ ਵੀ ਇਹ ਕਿਸ ਤਰ੍ਹਾਂ ਵੜੇ ਹੋਣਗੇ ਟੀਵੀ ਦੇ ਅੰਦਰ, ਇਹ ਤਰ੍ਹਾਂ ਕ੍ਰਿਕਟ ਖੇਡਦੇ ਆ ਤੇ ਕੀ ਗੱਲ, ਇਹ ਟੀਵੀ ਦਾ ਸ਼ੀਸ਼ਾ ਕਿਉਂ ਨਹੀਂ ਟੁੱਟਦਾ, ਬਾਲ ਜਦੋਂ ਕਿ ਸਿੱਧੀ ਠਾਹ ਕਰਕੇ ਵੱਜਦੀ ਆ ਕੇ। ਸੋ ਉਦੋਂ ਇਹਨਾਂ ਚੀਜ਼ਾਂ ਦੀ ਸਮਝ ਨਹੀਂ ਸੀ। ਮੈਂ ਗੱਲ ਕਰ ਰਹੀ ਸੀ ਆਪਣੇ ਸਕੂਲ ਕੈਰੋਂ ਦੀ। ਸ਼ਨੀ ਐਤਵਾਰ ਅਸੀਂ ਉੱਥੇ ਦੋਵੇਂ ਦਿਨ ਪ੍ਰੋਗਰਾਮ ਦੇਖਣਾ, ਬੜਾ ਮਜ਼ਾ ਆਉਣਾ, ਬੜੇ ਐਕਸਾਈਟਡ ਹੋਣਾ ਵੀ ਆਪਾਂ ਟੀਵੀ ਵੇਖਣਾ। ਜਦੋਂ ਸਾਡੇ ਪੇਪਰ ਹੋ ਜਾਣੇ ਨਾ, ਸਾਡੇ ਜਿਹੜੇ ਵਾਰਡਨ ਮੈਡਮ ਹੁੰਦੇ ਸੀਗੇ, ਅਸੀਂ ਉਹਨਾਂ ਨੂੰ ਮਸਕਾ ਮੁਸਕਾ ਲਾਉਣਾ ਤੇ ਉਹਨਾਂ ਨੂੰ ਨਾ ਕਹਿਣਾ, "ਮੈਡਮ, ਉਹ ਨਾ ਆਹ ਵਾਲੀ ਫਲਾਨੀ ਫਿਲਮ ਆਈ, ਬੜੀ ਵਧੀਆ।" ਉਹਨਾਂ ਦਿਨਾਂ 'ਚ ਨਗੀਨਾ ਫਿਲਮ, ਨਾਗਿਨ, ਕੁਝ ਇਸ ਤਰ੍ਹਾਂ ਦੀਆਂ ਫਿਲਮਾਂ ਫੁਲਮਾਂ ਜਿਹੜੀਆਂ ਨੇ ਨਾ, ਉਹ ਬੜੀਆਂ ਆਈਆਂ ਸੀਗੀਆਂ। ਮੇਰੇ ਖਿਆਲ 85 ਦੇ ਵਿੱਚ ਮੈਂ 10th ਕੀਤੀ ਆ। ਤੇ ਅਸੀਂ ਉਹਨਾਂ ਨੂੰ ਮਸਕਾ ਮੁਸਕਾ ਲਾ ਕੇ ਤੇ VCR ਵਾਲਾ ਭਾਈ ਜਿਹੜਾ ਉਹਨੂੰ ਹੋਸਟਲ ਦੇ ਵਿੱਚ ਬੁਲਾ ਲੈਣਾ। VCR ਵਾਲਾ ਭਾਈ ਜਿਹੜਾ ਉਹਨੂੰ ਇਹ ਹੁੰਦਾ ਸੀਗਾ ਕਿ ਮੈਂ ਕੁੜੀਆਂ ਦੇ ਹੋਸਟਲ ਦੇ ਵਿੱਚ ਜਾਣਾ, ਤੇ ਉਹ ਕਾਫੀ ਸਾਰੀਆਂ ਜਿਹੜੀਆਂ ਲੇਟੈਸਟ ਆਈਆਂ ਹੁੰਦੀਆਂ ਸੀਗੀਆਂ ਫਿਲਮਾਂ, ਉਹ ਸਾਰੀਆਂ ਪੈਕ ਕਰਕੇ ਲੈ ਆਉਂਦਾ ਸੀ। ਪਰ ਸਾਨੂੰ ਮੈਡਮ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਸਿਰਫ ਚਾਰ ਫਿਲਮਾਂ ਵੇਖਣੀਆਂ ਤੁਸੀਂ, ਚਾਰ ਤੋਂ ਜ਼ਿਆਦਾ ਨਹੀਂ ਵੇਖਣੀਆਂ। ਸਾਡੇ ਪੇਪਰ ਖਤਮ ਹੋਏ ਹੁੰਦੇ ਸੀ ਤੇ ਅਸੀਂ ਬੈਠ ਜਾਣਾ ਜੀ ਫਿਲਮਾਂ ਵੇਖਣ। ਖਾਣਾ ਬਣ ਜਾਣਾ, ਉਹਨਾਂ ਨੇ ਸਾਡੇ ਤਰਲੇ ਕੱਢਣੇ, ਖਾਣਾ ਜਿਨ੍ਹਾਂ ਨੇ ਖਵਾਉਣਾ ਹੁੰਦਾ ਸੀ ਲਾਂਗਰੀਆਂ ਨੇ, ਅਸੀਂ ਨੀਚੇ ਹੀ ਨਾ ਜਾਣਾ। ਉਹਨਾਂ ਨੇ ਘੰਟੀਆਂ ਮਾਰੀ ਜਾਣੀਆਂ, ਕਿਸੇ ਨੇ ਨਾ ਹਿੱਲਣਾ ਖਾਣਾ ਖਾਣ ਜਾਣ ਲਈ। ਅਸੀਂ ਭੁੱਖੇ ਤਿਹਾਏ ਬੈਠ ਕੇ ਪੂਰੀ ਰਾਤ ਫਿਲਮਾਂ ਵੇਖਣੀਆਂ, ਪੂਰਾ ਦਿਨ, ਮਤਲਬ ਉਹ ਪੂਰੇ ਸਾਲ ਕੁ ਦੇ ਵਿੱਚ ਜਿੰਨੀਆਂ ਕੁ ਨਵੀਆਂ ਆਈਆਂ ਹੁੰਦੀਆਂ ਸੀ, ਅਸੀਂ ਇੱਕ ਡੇਢ ਦਿਨ ਲਾ ਕੇ ਉਹ ਸਾਰੀਆਂ ਫਿਲਮਾਂ ਵੇਖ ਲੈਣੀਆਂ। ਘਰਦਿਆਂ ਨੇ ਸਾਨੂੰ ਲੈਣ ਆਉਣਾ ਤੇ ਸਕੂਲ ਤੋਂ ਲੈ ਕੇ ਆਪਣੇ ਘਰ ਤੱਕ ਅਸੀਂ ਸਾਰੇ ਰਸਤੇ ਸੁੱਤੇ ਰਹਿਣਾ, ਕਿਉਂਕਿ ਜਾਗਦਿਆਂ ਫਿਲਮਾਂ ਵੇਖੀਆਂ ਹੁੰਦੀਆਂ ਸੀ ਤੇ ਨੀਂਦਰਾ ਹੁੰਦਾ ਸੀ ਬਹੁਤ ਜ਼ਿਆਦਾ। ਤੇ ਜਿਵੇਂ ਅਮਲੀ ਨਹੀਂ ਹੁੰਦੇ, ਉਹ ਹਿਸਾਬ ਹੁੰਦਾ ਸੀਗਾ ਸਾਡਾ, ਬਟ ਅਸੀਂ ਸਾਰੀਆਂ ਫਿਲਮਾਂ ਵੇਖ ਲੈਂਦੇ ਸੀ। ਤੇ ਇਸ ਤਰ੍ਹਾਂ ਨਾਲ ਮਤਲਬ ਇਹ ਜਿਹੜੀ ਯਾਤਰਾ ਹੈਗੀ ਆ, ਫਿਲਮਾਂ ਵੇਖਣ ਦਾ ਜਿਹੜਾ ਚਾਅ ਵਾ, ਉਹ ਬੜਾ ਸ਼ੁਰੂ ਤੋਂ ਰਿਹਾ। ਫਿਰ ਮੈਂ ਕਈ ਵਾਰੀ ਸੋਚਦੀ ਹਾਂ ਕਿ ਜਦੋਂ ਮੈਂ ਇਸ ਤਰ੍ਹਾਂ ਆਪਣੀ ਕਜ਼ਨ ਦੇ ਨਾਲ, ਆਪਣੀ ਭੈਣ ਦੇ ਨਾਲ ਪਰਫੋਰਮ ਕਰਦੀ ਹੁੰਦੀ ਸਾਂ, ਤਾਂ ਨੈਚੁਰਲੀ ਉਹ ਸ਼ਾਇਦ ਪਹਿਲੀ ਵਾਰੀ ਬੀਜ ਜਿਹੜੇ ਉਹ ਧਰੇ ਗਏ ਕਿ ਮੈਂ ਇਸ ਖੇਤਰ ਵੱਲ ਨੂੰ ਜਾਣਾ, ਮੇਰਾ ਇੰਟਰਸਟ ਹੈਗਾ, ਮੈਨੂੰ ਅੱਛਾ ਲੱਗਦਾ ਸੀਗਾ। ਮੇਰੇ ਮਦਰ ਜਦੋਂ ਆਪ ਸਕੂਲ 'ਚ ਪੜ੍ਹਦੇ ਹੁੰਦੇ ਸੀਗੇ ਤੇ ਉਹਨਾਂ ਵੇਲਿਆਂ ਦੇ ਵਿੱਚ ਉਹ ਖੁਦ ਵੀ ਸਟੇਜ ਦੇ ਉੱਤੇ ਨਾਟਕ, ਗਿੱਧਾ, ਭੰਗੜਾ ਪਰਫੋਰਮ ਕਰਦੇ ਹੁੰਦੇ ਸੀ ਤੇ ਉਹ ਸਾਨੂੰ ਆਪਣੀਆਂ ਸਕੂਲ ਦੀਆਂ ਕਹਾਣੀਆਂ ਕਈ ਵਾਰੀ ਸੁਣਾਉਂਦੇ ਸੀ। ਤੇ ਮੈਨੂੰ ਉਹ ਸ਼ਾਇਦ ਨਾ ਸਾਰਾ ਕੁਛ ਉਹ ਨਿੱਕਾ ਨਿੱਕਾ ਮੇਰੇ ਅੰਦਰ ਕਿਤੇ ਰਹਿ ਗਿਆ। ਜਦੋਂ ਮੈਂ ਪੜ੍ਹਨ ਲਈ ਗਈ ਤੇ ਮੈਂ ਵੀ ਉਸੇ ਸਕੂਲ 'ਚ ਗਈ ਜਿੱਥੇ ਮੇਰੇ ਮਦਰ ਨੇ ਆਪਣੀ ਸਟੱਡੀ ਕੀਤੀ ਸੀਗੀ, ਤੇ ਉਸ ਸਕੂਲ ਦੇ ਵਿੱਚ ਜਾ ਕੇ ਮੈਨੂੰ ਲੱਗਾ ਕਿ ਇਹ ਉਹ ਸਟੇਜ ਹੈ ਜਿੱਥੇ ਮੇਰੀ ਮਾਂ ਨੇ ਪਰਫੋਰਮ ਕੀਤਾ। ਤੇ ਮੈਂ ਵੀ ਹੌਲੀ ਹੌਲੀ ਉਸ ਸਟੇਜ ਦੇ ਉੱਤੇ ਪਰਫੋਰਮ ਕਰਨਾ ਸ਼ੁਰੂ ਕੀਤਾ। ਮੈਂ ਐਂਕਰਿੰਗ ਕਰਨੀ ਸ਼ੁਰੂ ਕੀਤੀ ਸਭ ਤੋਂ ਪਹਿਲਾਂ, ਫਿਰ ਮੈਂ ਚੁਟਕਲੇ ਸੁਣਾਉਣੇ ਸ਼ੁਰੂ ਕੀਤੇ, ਫਿਰ ਮੈਂ ਸਕਿੱਟਾਂ ਕਰਨੀਆਂ ਸ਼ੁਰੂ ਕੀਤੀਆਂ। ਅਸੀਂ ਗਿੱਧੇ ਦੇ ਵਿੱਚ ਪਿੱਛੇ ਬੋਲੀਆਂ ਵੀ ਪਾਈਆਂ ਤੇ ਕਈ ਵਾਰੀ ਦੂਸਰੇ ਸਕੂਲਾਂ 'ਚ ਜਾਂ 26 ਜਨਵਰੀ ਦੇ ਉੱਤੇ ਜਦੋਂ ਪੱਟੀ ਪ੍ਰੋਗਰਾਮ ਹੋਣਾ, ਉੱਥੇ ਅਸੀਂ ਪਰਫੋਰਮ ਕਰਨ ਲਈ ਜਾਣਾ ਸਾਡੇ ਸਕੂਲ ਨੇ। ਸੋ ਇੰਜ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਝਾਕਾ ਜਿਹਾ ਖੁੱਲ੍ਹਦਾ ਗਿਆ, ਮੇਰਾ ਕੌਨਫੀਡੈਂਸ ਲੈਵਲ ਜਿਹੜਾ ਉਹ ਬਿਲਡ ਹੁੰਦਾ ਗਿਆ। ਫਿਰ ਜਦ ਮੈਂ ਕਾਲਜ ਦੇ ਵਿੱਚ ਆਈ, ਕਾਲਜ ਦੇ ਵਿੱਚ ਮੈਂ ਪਰਫੋਰਮ ਨਹੀਂ ਕੀਤਾ ਤੇ ਕਿਉਂਕਿ ਮੈਂ ਸੈਕਿੰਡ ਈਅਰ ਦੇ ਵਿੱਚ ਜਿਸ ਕਾਲਜ ਦੇ ਵਿੱਚ ਗਈ, ਖਾਲਸਾ college for woman, first year ਮੈਂ ਪ੍ਰਾਈਵੇਟ ਕੀਤੀ ਸੀ, ਤਾਂ ਫਸਟ ਈਅਰ ਦੇ ਵਿੱਚ ਹੀ ਉੱਥੇ ਫਰੈਸ਼ਰ ਜਿਹੜੇ ਉਹਨਾਂ ਦੇ ਲਈ ਪਾਰਟੀ ਹੁੰਦੀ ਆ ਔਰ ਜਿਹੜੇ ਵੀ ਆਰਟਿਸਟ ਹੁੰਦੇ ਉਹਨਾਂ ਦਾ ਪਤਾ ਲੱਗ ਜਾਂਦਾ ਕਿ ਕੌਣ ਕੌਣ ਟੈਲੈਂਟਡ ਹੈਗਾ। ਤੇ ਜਿਹੜੇ ਸੈਕਿੰਡ ਈਅਰ ਦੇ ਵਿੱਚ ਜਾਂਦੇ ਉਹਨਾਂ ਨੂੰ ਤਾਂ ਨਹੀਂ ਕੋਈ ਪੁੱਛਦਾ ਨਾ, ਕਿਉਂਕਿ ਉਹ ਉਸ ਰੂਪ 'ਚ ਫਰੈਸ਼ਰ ਨਹੀਂ ਹੁੰਦੇ। ਸੋ ਜਦੋਂ ਮੈਂ ਗਈ ਤਾਂ ਉਦੋਂ ਫਸਟ ਈਅਰ ਵਾਲੇ ਜਿਹੜੇ ਆ ਉਹ ਆਰਟਿਸਟ ਜਿਹੜੇ ਨਿਕਲੇ ਉਸ ਸੈਸ਼ਨ ਦੇ ਵਿੱਚ, ਉਹਨਾਂ ਦੀ ਬੜੀ ਮਾਣ, ਬੜਾ ਇੱਜ਼ਤ ਸੀਗਾ ਕਾਲਜ ਤੇ। ਮੈਨੂੰ ਅੰਦਰ ਅੰਦਰ ਬੜੀਆਂ ਕਚੀਚੀਆਂ ਆਉਂਦੀਆਂ ਸੀਗੀਆਂ ਕਿ ਮੈਂ ਵੀ ਇਹਨਾਂ ਵਾਂਗੂ ਇੰਨੀ ਅੱਛੀ ਆਰਟਿਸਟ ਹਾਂ, ਪਰ ਇੱਥੇ ਤਾਂ ਮੈਨੂੰ ਕੋਈ ਜਾਣਦਾ ਨਹੀਂ। ਅਚਨਚੇਤ ਜਦ ਮੈਂ ਬੀਏ ਫਾਈਨਲ ਕਰ ਰਹੀ ਸੀਗੀ ਤੇ ਸਾਡੇ ਗੁਆਂਢ ਸਾਡੇ ਸੀਗੇ ਕੋਈ ਜਾਣਨ ਵਾਲੇ, ਉਹਨਾਂ ਦੇ ਘਰੇ ਇੱਕ ਲੜਕਾ ਆਉਂਦਾ ਹੁੰਦਾ ਸੀਗਾ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਸੀ, ਉਹਦਾ ਨਾਂ ਸੀ ਮਨੀਸ਼ ਦਵੇਸਰ, ਤੇ ਉਹ ਸਟੇਜ ਦੇ ਉੱਤੇ ਪਲੇ ਕਰਦੇ ਹੁੰਦੇ ਸੀ ਥੀਏਟਰ, ਪੰਜਾਬੀ ਥੀਏਟਰ, ਪੰਜਾਬੀ ਨਾਟਕ, ਪੰਜਾਬੀ ਰੰਗਮੰਚ। ਤਾਂ ਉਹਨਾਂ ਨੇ ਇੱਕ ਦਿਨ ਇਹ ਗੱਲ ਸ਼ੇਅਰ ਕੀਤੀ ਸਾਡੇ ਨਾਲ ਕਿ ਮੇਰੇ ਪਾਪਾ ਉਹ ਕ੍ਰਿਸ਼ਨ ਦਵੇਸਰ ਜੀ, ਉਹ ਨਾਟਕ ਕਰਦੇ ਨੇ ਤਾਂ ਅਸੀਂ ਇੱਕ ਨਵਾਂ ਨਾਟਕ ਕਰਨ ਲੱਗੇ। ਮੈਂ ਵੈਸੇ ਉਹਨਾਂ ਨੂੰ ਹਾਸੇ ਹਾਸੇ 'ਚ ਕਹਿ ਦਿੱਤਾ, ਮੈਂ ਕਿਹਾ ਵੀ ਮੈਨੂੰ ਵੀ ਰੋਲ ਦਿਓ ਨਾਟਕ ਦੇ ਵਿੱਚ।
ਤੇ ਨਾਟਕ ਵਾਲਿਆਂ ਨੂੰ ਤੇ ਆਰਟਿਸਟ ਚਾਹੀਦੇ ਹੀ ਹੁੰਦੇ ਨੇ। ਉਹਨੇ ਇਸ ਗੱਲ ਨੂੰ ਸੀਰੀਅਸਲੀ ਲੈ ਲਿਆ। ਅਗਲੇ ਦਿਨ ਉਹ ਆ ਕੇ ਮੈਨੂੰ ਕਹਿੰਦਾ, "ਦੀਦੀ, ਮੈਂ ਆਪਣੇ ਪਾਪਾ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਤੁਸੀਂ ਰੋਲ ਕਰ ਲਓ, ਮੇਨ ਦੋ ਹੀਰੋਇਨ ਆ ਨਾਟਕ ਦੇ ਵਿੱਚ, ਇੱਕ ਤੁਸੀਂ ਰੋਲ ਕਰ ਲਓ।" ਉਹ ਮੈਂ ਕਿਹਾ, "ਨਾ ਨਾ ਭਰਾ, ਮੈਂ ਤਾਂ ਤੈਨੂੰ ਵੈਸੇ ਹੀ ਕਹਿ ਰਹੀ, ਮੇਰੇ ਲਈ ਨਹੀਂ, ਮੇਰੇ ਘਰਦਿਆਂ ਨੇ ਨਹੀਂ ਇਜਾਜ਼ਤ ਦੇਣੀ, ਸਾਡੇ ਘਰੇ ਕੋਈ ਨਹੀਂ ਇਸ ਤਰ੍ਹਾਂ ਨਾਟਕ ਨੂਟਕ ਕਰਦਾ, ਨਾ ਮੈਂ ਜਾਣਦੀ ਹਾਂ ਨਾਟਕ ਕੀ ਹੁੰਦੇ, ਕਿਵੇਂ ਕਰੀਦੇ ਆ।" ਅਗਲੇ ਦਿਨ ਉਹਦੇ ਪਾਪਾ ਉਹਦੇ ਨਾਲ ਆ ਗਏ, ਕਿਉਂਕਿ ਉਹ ਸਾਡੇ ਗਵਾਂਢੀਆਂ ਦੇ ਬ੍ਰਦਰ ਹੀ ਲੱਗਦੇ ਸੀਗੇ। ਸੋ ਉਹ ਆਏ, ਉਹਨਾਂ ਨੇ ਆ ਕੇ ਮੇਰੇ ਪਾਪਾ ਨਾਲ ਗੱਲ ਕੀਤੀ ਤੇ ਪਤਾ ਨਹੀਂ ਜਿਵੇਂ ਕੁਦਰਤੀ ਉਹ ਇੱਕ, ਉਸ ਵੇਲੇ ਕਹਿੰਦੇ ਨਾ ਸਰਸਵਤੀ ਬੰਦੇ ਦੇ ਮੂੰਹ ਤੇ ਆ ਕੇ ਬੈਠ ਜਾਂਦੀ ਹੈ ਮੂੰਹ ਦੇ ਵਿੱਚ। ਸੋ ਉਹਨਾਂ ਨੇ ਹਾਂ ਕਰ ਦਿੱਤੀ, ਪਰ ਉਹਨਾਂ ਨੇ ਕਿਹਾ ਕਿ ਸਿਰਫ ਇੱਕੋ ਨਾਟਕ ਕਰੂਗੀ, ਹੁਣ ਤੁਸੀਂ ਆਏ ਹੋ, ਤੁਸੀਂ ਕਿਹਾ ਵਾ, ਮੈਂ ਤੁਹਾਡਾ ਮਾਣ ਰੱਖਿਆ, ਪਰ ਅਸੀਂ ਨਹੀਂ, ਮੈਂ ਚਾਹੁੰਦਾ ਕਿ ਮੈਂ ਆਪ, ਮੇਰਾ ਸੁਪਨਾ ਹੈ ਕਿ ਇਹ ਮੇਰੀ ਸਭ ਤੋਂ ਵੱਡੀ ਧੀ ਆ ਤੇ ਇਹ ਕੋਈ ਵੱਡੀ ਆਫੀਸਰ ਬਣੇ, ਕਿਉਂਕਿ ਸਟੱਡੀ ਦੇ ਵਿੱਚ ਲਾਇਕ ਬਹੁਤ ਆ ਇਹ, ਤੇ ਮੈਂ ਨਹੀਂ ਚਾਹੁੰਦਾ ਕਿ ਇਹਦਾ ਮਾਈਂਡ ਜਿਹੜਾ ਡਾਇਵਰਟ ਹੋਵੇ ਕਿਸੇ ਹੋਰ ਚੀਜ਼ ਵੱਲ। ਚਲੋ ਜੀ, ਉਹ ਨਾਟਕ ਦੀਆਂ ਰਿਹਰਸਲਾਂ ਸ਼ੁਰੂ ਹੋਈਆਂ। ਨਾਟਕ ਸੀਗਾ ਹਾਣੀ, ਨਾਵਲ ਸੀਗਾ ਤੇ ਉਹਦੇ ਤੇ ਬੇਸਡ ਹਾਣ ਨੂੰ ਹਾਣ ਪਿਆਰਾ ਉਸ ਨਾਟਕ ਦਾ ਨਾਮ ਸੀ ਤੇ 13 ਅਪ੍ਰੈਲ 1992 ਨੂੰ ਉਸ ਨਾਟਕ ਦਾ ਪਹਿਲਾ ਸ਼ੋਅ ਹੋਇਆ। ਸੋ ਮੇਰੇ ਲਈ ਉਹ ਦੁਨੀਆ ਬੜੀ ਨਵੀਂ ਸੀ, ਬੜੀ ਵੱਖਰੀ ਸੀ। ਬਸ ਮੈਨੂੰ ਇਹ ਨਹੀਂ ਸੀ ਪਤਾ ਥੀਏਟਰ ਕੀ ਹੁੰਦਾ, ਨਾਟਕ ਕੀ ਹੁੰਦੇ। ਇੰਨਾ ਸੀਗਾ ਕਿ ਉਸ ਨਾਟਕ ਨੂੰ ਕਰਦਿਆਂ ਨਾ ਅੰਦਰ ਇੰਜ ਲੱਗਦਾ ਸੀ ਜਿਵੇਂ ਰੂਹ ਜਿਹੀ ਰੱਜ ਗਈ, ਮਤਲਬ ਇੱਕ ਤੁਹਾਡੀ ਜਿਹੜੀ ਸਟਰਗਲ ਜਿਹੀ ਜ਼ਿੰਦਗੀ ਦੀ, ਇੱਕ ਸੁਪਨਾ ਜਿਹਾ ਹੁੰਦਾ ਕਿ ਤੁਸੀਂ ਕੁਛ ਬਣਨਾ, ਤੇ ਮੈਨੂੰ ਲੱਗਦਾ ਸੀ ਕਿ ਸ਼ਾਇਦ ਮੈਂ ਇਹੀ ਬਣਨਾ ਸੀ। ਪਰ ਉਸ ਨਾਟਕ ਨੂੰ ਕਰਨ ਤੋਂ ਬਾਅਦ ਮੈਂ ਚਾਹੁੰਦੀ ਸੀ ਕਿ ਮੈਂ ਹੋਰ ਨਾਟਕ ਵੀ ਕਰਾਂ, ਬਟ ਮੇਰੇ ਪਾਪਾ ਨੇ ਬਿਲਕੁਲ ਇਜਾਜ਼ਤ ਨਹੀਂ ਦਿੱਤੀ, ਉਹ ਕਹਿੰਦੇ ਨਹੀਂ ਕਰਨਾ। ਤੇ ਅੰਮ੍ਰਿਤਸਰ ਦੇ ਜਿਹੜੇ ਥੀਏਟਰ ਦੇ ਹੋਰ ਗਰੁੱਪ ਸੀਗੇ, ਉਹਨਾਂ ਨੂੰ ਲੱਗਦਾ ਸੀਗਾ ਕਿ ਮੈਂ ਅੱਛਾ ਐਕਟ ਕਰ ਲਿਆ ਜਾਂ ਮੈਂ ਕਰ ਸਕਦੀ ਹਾਂ, ਤੇ ਉਹ ਮੈਨੂੰ ਮੋਟੀਵੇਟ ਕਰਦੇ ਸੀਗੇ। ਹੌਲੀ ਹੌਲੀ ਮੇਰੀ ਬਾਕੀ ਗਰੁੱਪਸ ਦੇ ਕਲਾਕਾਰਾਂ ਦੇ ਨਾਲ ਵੀ ਸਾਂਝ ਪਈ ਤੇ ਉਹ ਮੈਨੂੰ ਕਹਿੰਦੇ ਸੀ, "ਤੁਸੀਂ ਰੇਡੀਓ ਦੇ ਉੱਤੇ ਵੀ ਆਪਣਾ ਆਡੀਸ਼ਨ ਦਿਓ, ਟੀਵੀ ਦੇ ਉੱਤੇ ਆਡੀਸ਼ਨ ਦਿਓ, ਤੁਸੀਂ ਸਾਡੇ ਨਾਲ ਹੋਰ ਨਾਟਕ ਕਰੋ।" ਉਹ ਜਿਹੜੀ ਜਗ੍ਹਾ ਸੀ, ਉਹ ਜਿਹੜੇ ਲੋਕ ਸੀ, ਉਹ ਜਿਹੜੀਆਂ ਕਹਾਣੀਆਂ ਸੀ, ਉਹ ਜਿਹੜੇ ਨਾਟਕ ਸੀ, ਉਹ ਮੈਨੂੰ ਜ਼ਿਆਦਾ ਖਿੱਚ ਪਾਉਣ ਲੱਗ ਪਏ। ਤੇ ਫਿਰ ਮੈਂ ਰੇਡੀਓ ਦੇ ਉੱਤੇ ਆਡੀਸ਼ਨ ਦਿੱਤਾ, ਜਿਹੜਾ ਮੇਰਾ ਕਲੀਅਰ ਨਹੀਂ ਹੋਇਆ। ਫਿਰ ਮੈਂ ਟੀਵੀ ਦੇ ਉੱਤੇ ਆਡੀਸ਼ਨ ਦਿੱਤਾ, ਉਹ ਮੇਰਾ ਕਲੀਅਰ ਹੋ ਗਿਆ। ਸਰਦਾਰ ਜੀ ਤੋਂ ਬਾਵਾ ਜੀ ਉਹਨਾਂ ਦਿਨਾਂ ਦੇ ਵਿੱਚ ਇੱਕ ਸੀਰੀਅਲ ਪਲਾਨ ਕੀਤਾ ਉਹਨਾਂ ਨੇ, ਪੰਚਣੀ, ਤੇ ਉਹਦੇ 'ਚ ਉਹਨਾਂ ਨੇ ਮੈਨੂੰ ਮੇਨ ਰੋਲ ਦਿੱਤਾ ਔਰ ਮੇਰੇ ਖਿਆਲ ਹੈ 55-60 ਦੇ ਕਰੀਬ ਐਪੀਸੋਡ ਉਹਦੇ 'ਚ ਬਣੇ ਔਰ ਮੈਂ ਲੀਡਿੰਗ ਕਰੈਕਟਰ ਕੀਤਾ ਔਰ ਉਹ ਕਰੈਕਟਰ ਬੜਾ ਮਸ਼ਹੂਰ ਹੋਇਆ। ਹਾਲਾਂਕਿ ਜਿਸ ਦਿਨ ਪਹਿਲੀ ਵਾਰੀ ਮੈਂ ਟੀਵੀ ਦੇ ਉੱਤੇ ਨਾਟਕ ਕੀਤਾ ਤੇ ਮੇਰੇ ਪਾਪਾ ਬੜੇ ਨਾਰਾਜ਼ ਹੋਏ। ਤੇ ਜਦ ਉਹ ਪਹਿਲੇ ਦਿਨ ਐਪੀਸੋਡ ਆਉਣਾ ਸੀਗਾ ਮੇਰੇ ਪਹਿਲੇ ਨਾਟਕ ਦਾ, ਤੇ ਉਹ ਕਹਿੰਦੇ ਸੀ ਵੀ ਕਿਸੇ ਨੂੰ ਦੱਸਣਾ ਨਹੀਂ ਆ, ਪਤਾ ਨਹੀਂ ਲੋਕ ਕਿਵੇਂ ਰਿਐਕਟ ਕਰਨਗੇ। ਜਦੋਂ ਉਹ ਨਾਟਕ ਟੈਲੀਕਾਸਟ ਹੋਇਆ ਤੇ ਅਗਲੇ ਦਿਨ ਸਾਰਿਆਂ ਨੇ ਬੜੀਆਂ ਵਧਾਈਆਂ ਦਿੱਤੀਆਂ ਜਿਨ੍ਹਾਂ ਨੇ ਰਾਤ ਵੇਖਿਆ, ਤੇ ਥੋੜ੍ਹੀਆਂ ਥੋੜ੍ਹੀਆਂ ਇਹ ਚੀਜ਼ਾਂ ਜਿਹੜੀਆਂ ਅੱਛੀਆਂ ਲੱਗਣ ਲੱਗ ਪਈਆਂ। ਸੋ ਫਿਰ ਹੌਲੀ ਹੌਲੀ ਮੇਰੇ ਮਦਰ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਤੇ ਉਹਨਾਂ ਦੀ ਸਪੋਰਟ ਦੇ ਨਾਲ ਫਿਰ ਹੌਲੀ ਹੌਲੀ ਮੈਂ ਅੱਗੇ ਵੱਧਦੀ ਗਈ ਤੇ ਨਾਟਕ ਕਰਨੇ ਸ਼ੁਰੂ ਕਰਤੇ। ਫਿਰ ਸੀਰੀਅਲ ਕੋਈ ਮਿਲਣਾ ਦੂਰਦਰਸ਼ਨ ਦੇ ਉੱਤੇ, ਫਿਰ ਮੈਂ ਅਪਰੂਵਡ ਆਰਟਿਸਟ ਹੋ ਗਈ ਤੇ ਮੈਂ ਇਹੀ ਕੰਮ ਜਿਹੜਾ ਇਹਨੂੰ ਪੱਕੇ ਤੌਰ ਦੇ ਉੱਤੇ ਕਰਨਾ ਸ਼ੁਰੂ ਕਰ ਦਿੱਤਾ।
ਮੈਂ ਉਹਨਾਂ ਦਿਨਾਂ ਦੇ ਵਿੱਚ ਨਾਟਕ ਲਿਖਦੀ ਸੀ, ਕਹਾਣੀ ਲਿਖਦੀ ਸੀ, ਕਵਿਤਾ ਲਿਖਦੀ ਸੀ, ਨਾਟਕ 'ਚ ਐਕਟ ਵੀ ਕਰਦੀ ਸੀ। ਉਹਨਾਂ ਦਿਨਾਂ 'ਚ ਮੈਂ LLB ਵੀ ਕਰ ਰਹੀ ਸੀ ਯੂਨੀਵਰਸਿਟੀ ਦੇ ਵਿੱਚ। ਮੈਨੂੰ ਸਮਝ ਨਹੀਂ ਸੀ ਲੱਗਦੀ ਕਿ ਮੈਂ ਕੀ ਬਣਨਾ। ਮਤਲਬ ਇਹ ਸਾਰਾ ਕੁਝ ਕਰਦਿਆਂ ਵੀ ਨਾ ਉਹ ਇੱਕ ਸਮਝ ਜਿਹੀ ਨਹੀਂ ਸੀ ਕਿ ਮੈਂ ਇੱਕ ਰਾਈਟਰ ਬਣੂੰਗੀ ਜਾਂ ਮੈਂ ਇੱਕ ਸਫਲ ਵਕੀਲ ਬਣੂੰਗੀ ਜਾਂ ਮੈਂ ਸੋਸ਼ਲ ਵਰਕਰ ਬਣੂੰਗੀ ਜਾਂ ਮੈਂ ਇੱਕ ਐਕਟਰੈਸ ਬਣੂੰਗੀ। ਤੇ ਹਰਦੀਪ ਗਿੱਲ, ਉਹਨਾਂ ਦੇ ਨਾਲ ਮੇਰੀ ਸਾਂਝ ਹੋਈ ਤੇ ਅਸੀਂ ਦੋਵੇਂ ਜਾਣੇ ਇੱਕ ਦੂਸਰੇ ਦੇ ਕਰੀਬ ਆਏ। ਹੌਲੀ ਹੌਲੀ ਅਸੀਂ ਆਪਣੀ ਜ਼ਿੰਦਗੀ ਦਾ ਸਫ਼ਰ ਸ਼ੁਰੂ ਕੀਤਾ। ਉਹਨਾਂ ਦਿਨਾਂ ਦੇ ਵਿੱਚ ਹੀ ਹੋਰ ਵੀ ਚੈਨਲਸ ਦੇ ਉੱਤੇ ਫਿਰ ਅਸੀਂ ਸੀਰੀਅਲ ਕਰਨੇ ਸ਼ੁਰੂ ਕਰ ਦਿੱਤੇ। ਤੇ ਫਿਰ ਸਾਡੇ ਦੋਸਤ ਸੀਗੇ ਜਸਬੀਰ ਢਿੱਲੋਂ, ਉਹਨਾਂ ਨੇ ਇੱਕ ਏਜੰਸੀ ਸ਼ੁਰੂ ਕੀਤੀ ਸੀ ਉਹਨਾਂ ਦਿਨਾਂ ਦੇ ਵਿੱਚ, ਜਿਹਦੇ 'ਚ ਨਵੇਂ ਆਰਟਿਸਟ ਜਿਹੜੇ ਆ ਉਹਨਾਂ ਨੂੰ ਮੌਕੇ ਦਿੱਤੇ ਜਾਂਦੇ ਸੀਗੇ ਫਿਲਮਾਂ ਦੇ ਵਿੱਚ ਕੰਮ ਕਰਨ ਲਈ। ਉਹਨਾਂ ਨੇ ਸਾਡੇ ਕੋਲੋਂ ਵੀ ਫੋਟੋਆਂ ਲੈ ਕੇ ਐਲਬਮ 'ਚ ਲਗਾ ਲਈਆਂ। ਉਹਨਾਂ ਦਿਨਾਂ 'ਚ ਹੀ ਹਸ਼ਰ ਫਿਲਮ ਜਿਹੜੀ ਆ ਉਹਦੀ ਕਾਸਟ ਹੁੰਦੀ ਪਈ ਸੀ। ਕਾਸਟ ਕਰਨ ਦੇ ਲਈ ਉਹਨਾਂ ਦੀ ਏਜੰਸੀ ਤੱਕ ਅਪਰੋਚ ਕੀਤੀ ਗਈ। ਉਹਨਾਂ ਨੇ ਮੇਰੀਆਂ ਤੇ ਹਰਦੀਪ ਜੀ ਦੀਆਂ ਫੋਟੋਆਂ ਵਿਖਾਈਆਂ ਤੇ ਡਾਇਰੈਕਟਰ ਨੂੰ ਸ਼ਾਇਦ ਸਾਡੇ ਵਰਗੇ ਚਿਹਰੇ ਚੁਹਰੇ ਚਾਹੀਦੇ ਸੀਗੇ। ਸੋ ਕੈਟਰਿਕ ਕੰਪਨੀ ਦੇ ਗੌਰਵ ਤ੍ਰੇਹਨ ਜੀ ਜਿਹੜੇ ਆ, ਉਹਨਾਂ ਨੇ ਸਾਨੂੰ ਸਿਲੈਕਟ ਕਰ ਲਿਆ ਤੇ ਉਹਨਾਂ ਨੇ ਸਾਨੂੰ ਕਾਲ ਕਰਵਾਈ ਕਿ ਮਿਲਣਾ ਚਾਹੁੰਦੇ ਨੇ। ਤੇ ਮੈਂ ਤੇ ਹਰਦੀਪ ਜੀ ਫਿਰ ਅਸੀਂ ਚੰਡੀਗੜ੍ਹ ਆਏ ਸਪੈਸ਼ਲ ਅੰਮ੍ਰਿਤਸਰ ਤੋਂ ਚੱਲ ਕੇ, ਅਸੀਂ ਉਹਨਾਂ ਨੂੰ ਮਿਲੇ। ਮੈਂ ਤਾਂ ਬੜੀ ਡਰੀ ਹੋਈ ਸੀ, ਮੈਨੂੰ ਲੱਗਦਾ ਸੀ ਇਹ ਕੋਈ ਆਡੀਸ਼ਨ ਟਾਈਪ ਕੁਛ, ਮਤਲਬ ਡਾਇਲੌਗ ਦੇਣਗੇ। ਤੇ ਅਸੀਂ ਤੇ ਇੰਜ ਬੈਠੇ ਸੀ ਵੀ ਹੁਣੇ ਇਹਨਾਂ ਨੇ ਡਾਇਲੌਗ ਬੁਲਵਾ ਕੇ ਵੇਖਣੇ ਤੇ ਪਤਾ ਨਹੀਂ ਅਸੀਂ ਪਾਸ ਹੋਣਾ ਜਾਂ ਅਸੀਂ ਫੇਲ ਹੋਣਾ। ਤੇ ਉਹ ਕਹਿੰਦੇ, "ਆਹ ਤੁਹਾਡੀਆਂ ਡੇਟਸ ਨੇ ਜੀ, ਤੁਸੀਂ ਇੰਨੀ ਤਰੀਕ ਤੋਂ ਆਉਣਾ ਹੈ, ਤੁਹਾਡੀ ਸ਼ੂਟਿੰਗ ਹੈ ਸਾਡੇ ਨਾਲ।" ਤੇ ਮੈਂ ਕਿਹਾ, "ਜੀ, ਉਹ ਮਤਲਬ ਆਡੀਸ਼ਨ ਵਗੈਰਾ ਨਹੀਂ ਤੁਸੀਂ ਕੁਛ ਕਰਨੀ?" ਉਹ ਕਹਿੰਦੇ, "ਨਹੀਂ ਜੀ, ਅਸੀਂ ਤਾਂ ਤੁਹਾਨੂੰ ਤੁਹਾਡੀਆਂ ਫੋਟੋਆਂ ਵੇਖ ਕੇ ਸਿਲੈਕਟ ਕਰ ਲਿਆ ਸੀਗਾ, ਸੋ ਆਡੀਸ਼ਨ ਦੀ ਕੋਈ ਜ਼ਰੂਰਤ ਨਹੀਂ ਆ।" ਇੰਜ ਮੈਂ ਹਸ਼ਰ ਫਿਲਮ ਦਾ ਹਿੱਸਾ ਬਣੀ ਤੇ ਫਿਰ ਹੌਲੀ ਹੌਲੀ ਆਪਣੇ ਆਪ ਫਿਲਮਾਂ ਮਿਲਦੀਆਂ ਗਈਆਂ। ਹਾਲਾਂਕਿ ਮੈਂ ਕਦੀ ਨਹੀਂ ਸੀ ਸੋਚਿਆ ਕਿ ਮੈਂ ਫਿਲਮਾਂ 'ਚ ਆਊਂਗੀ। ਔਰ ਜਦੋਂ ਫਿਲਮ ਵੀ ਕੀਤੀ, ਉਦੋਂ ਵੀ ਇਹੋ ਸੋਚਿਆ ਸੀ ਵੀ ਚਲੋ ਇੱਕ ਅੱਧੀ ਕਰ ਲਈਏ, ਠੀਕ ਹੈ। ਅਸੀਂ ਨਾਲ ਦੀ ਨਾਲ ਫਿਰ ਆਪਣੇ ਨਾਟਕਾਂ ਦੇ ਵਿੱਚ ਬਿਜ਼ੀ ਹੋ ਜਾਂਦੇ ਸੀਗੇ ਔਰ ਸੋਸ਼ਲ ਵਰਕ 'ਚ ਬਿਜ਼ੀ ਹੋ ਜਾਂਦੇ ਸੀਗੇ। ਤੇ ਇੰਜ ਘਰ ਬੈਠੇ ਹੀ ਹਸ਼ਰ ਮਿਲੀ। ਇਸੇ ਤਰ੍ਹਾਂ ਫਿਰ ਮੈਨੂੰ ਇੱਕ ਦਿਨ ਸਰਗੀ ਦਾ ਫੋਨ ਆਇਆ। ਉਹਨੇ ਕਿਹਾ ਕਿ ਮੇਰੇ ਹਸਬੈਂਡ ਨੇ ਅਨੁਰਾਗ ਜੀ ਤੇ ਉਹ ਫਿਲਮ ਕਰਨ ਲੱਗੇ ਨੇ ਜੱਟ ਐਂਡ ਜੂਲੀਅਟ, ਤੇ ਉਹਦੇ 'ਚ ਬੜਾ ਇੱਕ ਚੁਲਬੁਲੀ ਜਿਹੀ ਮਦਰ ਦਾ ਕਰੈਕਟਰ ਹੈ, ਤੇ ਮੈਂ ਉਹਨਾਂ ਨੂੰ ਕਿਹਾ ਕਿ ਦੀਦੀ ਕੋਲੋਂ ਕਰਵਾਓ, ਸੋ ਉਹ ਤੁਹਾਨੂੰ ਹੁਣੇ ਕਾਲ ਕਰਨਗੇ। ਉਹਨਾਂ ਦੀ ਕਾਲ ਆ ਗਈ ਤੇ ਉਹਨਾਂ ਨੇ ਮੈਨੂੰ ਕਿਹਾ, ਜੀ ਇੰਨੀ ਤਰੀਕ ਤੋਂ ਲੈ ਕੇ ਇੰਨੀ ਤਰੀਕ ਤੱਕ ਤੁਹਾਡਾ ਸ਼ੂਟ ਹੈਗਾ, ਸੋ ਤੁਸੀਂ ਜੱਟ ਐਂਡ ਜੂਲੀਅਟ ਫਿਲਮ ਕਰ ਰਹੇ ਹੋ। ਸੋ ਇੰਜ ਫਿਰ ਹੌਲੀ ਹੌਲੀ ਸਿਲਸਿਲੇ ਜਿਹੜੇ ਬਣਦੇ ਗਏ, ਫਿਲਮਾਂ ਮਿਲਦੀਆਂ ਗਈਆਂ। ਮੈਂ ਇੱਕ ਅਦਾਕਾਰਾ ਬਣਨਾ ਸੀ, ਇਸ ਕਰਕੇ ਉਹ ਛੋਟੇ ਛੋਟੇ ਸੀਨ ਜਿਹੜੇ ਮੇਰੀ ਜ਼ਿੰਦਗੀ ਦੇ ਵਿੱਚ ਵਾਪਰੇ ਤੇ ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਮੈਂ ਬਹੁਤ ਥੈਂਕਫੁਲ ਆ ਆਪਣੇ ਮਦਰ ਫਾਦਰ ਦੀ, ਜਿਨ੍ਹਾਂ ਨੇ ਮੇਰੀ ਜਿੱਦ ਨੂੰ ਸਿਰ ਮੱਥੇ ਲਿਆ ਔਰ ਮੈਨੂੰ ਇਹ ਕੰਮ ਕਰਨ ਦੀ ਇਜਾਜ਼ਤ ਦਿੱਤੀ। ਸੋ ਹਰਦੀਪ ਗਿੱਲ ਮੇਰੀ ਜ਼ਿੰਦਗੀ ਦਾ ਅਹਿਮ ਹਿੱਸਾ, ਮੇਰਾ ਪੁੱਤਰ, ਜਿਹਨੇ ਬਹੁਤ ਜ਼ਿਆਦਾ ਸੈਕਰੀਫਾਈਸ ਕੀਤਾ, ਕਿਉਂਕਿ ਉਹ ਵਕਤ ਜੋ ਮੈਂ ਆਪਣੇ ਪੁੱਤ ਨੂੰ ਦੇਣਾ ਸੀਗਾ, ਉਸ ਵਕਤ ਮੈਂ ਫਿਲਮਾਂ ਕੀਤੀਆਂ ਔਰ ਤੁਸੀਂ ਸਾਰਿਆਂ ਨੇ ਉਹ ਫਿਲਮਾਂ ਬਹੁਤ ਪਸੰਦ ਕੀਤੀਆਂ। ਅੱਜ ਤੁਸੀਂ ਸਾਰੇ ਜਣੇ ਮੈਨੂੰ ਬਹੁਤ ਪਿਆਰ ਕਰਦੇ ਹੋ, ਇੰਨਾ ਮਾਣ ਦਿੰਦੇ ਹੋ, ਸਤਿਕਾਰ ਦਿੰਦੇ ਹੋ। ਮੈਂ ਪੰਜਾਬ 'ਚ ਜਾਂ ਪੰਜਾਬੀਆਂ 'ਚ ਕਿਧਰੇ ਵੀ ਹੋਵਾਂ, ਮੈਨੂੰ ਕਦੀ ਵੀ ਨਹੀਂ ਇੰਜ ਲੱਗਦਾ ਕਿ ਮੈਂ ਕਿਸੇ ਓਪਰੀ ਥਾਂ 'ਤੇ ਹਾਂ। ਮੈਂ ਕਦੀ ਵੀ ਨਹੀਂ ਫੀਲ ਕਰਦੀ ਕਿ ਮੈਂ ਓਪਰੇ ਲੋਕਾਂ 'ਚ ਹਾਂ। ਮੈਨੂੰ ਲੱਗਦਾ ਕਿ ਮੈਂ ਕਿਸੇ ਨੂੰ ਵੀ ਜਾ ਕੇ ਬੁਲਾ ਲਵਾਂ, ਕਿਸੇ ਨਾਲ ਵੀ ਮੈਂ ਗੱਲ ਕਰ ਲਵਾਂ, ਕਿਸੇ ਨੂੰ ਵੀ ਮੈਂ ਆਪਣੀ ਪ੍ਰੋਬਲਮ ਦੱਸ ਦੇਵਾਂ, ਕਿਸੇ ਨੂੰ ਮੈਂ ਝਿੜਕ ਵੀ ਮਾਰ ਲਵਾਂ, ਤੇ ਮੈਨੂੰ ਲੱਗਦਾ ਹੈ ਕਿ ਸਾਰੇ ਮੇਰੇ ਆਪਣੇ ਨੇ। ਸੋ ਬਹੁਤ ਖੂਬਸੂਰਤ ਹੈ ਜ਼ਿੰਦਗੀ। ਇੰਨਾ ਕੁਛ ਪਰਮਾਤਮਾ ਨੇ ਦਿੱਤਾ ਕਿ ਜਿੰਨਾ ਮੈਂ ਕਦੀ ਸੁਪਨੇ 'ਚ ਵੀ ਨਹੀਂ ਸੀ ਸੋਚਿਆ। ਸੋ thanks ਆ ਉਸ ਸੱਚੇ ਪਾਤਸ਼ਾਹ ਦਾ, ਉਸ ਵਾਹਿਗੁਰੂ ਦਾ, ਜਿਹਦੇ ਕਰਕੇ ਅੱਜ ਮੇਰੀ ਇਹ ਕਰਮ ਕਹਾਣੀ ਆ। So thank you very much, thank you.